Thank you. the ਆਇਆ ਤੇ ਅੱਗੇ ਆ ਕੇ ਵੇਖਣ ਲੱਗਾ ਸਪਰਜੂ ਕੇ ਜਦੋਂ ਮਰਛੇ ਦੀ লাশ ਨੂੰ ਵੇਖਿਆ ਸੰਗਤ ਜੀ ਸੰਗਤ ਜੀ ਸਾਡੇ ਬਹੁਤ ਹੀ ਮੈਂਬਰ ਸਹਿਬਾਨ ਅਤੇ ਸਰਦਾਰ ਜੋਧ ਸਿੰਘ ਜੀ ਸਮਰਾ ਸਰਦਾਰ ਸਰਜੀਤ ਸਿੰਘ ਜੀ ਪਟੇਵਾਰ Let's go. ਯਾ ਤੁਸੀਂ ਇਹ ਗੱਲ ਕਰ ਸਕਦਾ ਇਸ ਕਿਤਰ ਦੇਖੇ ਦਾਖਲ ਹੋ ਰਿਹਾ ਹੈ ਉਹ ਆਪਾਂ ਜਰਾ ਤਸਦੀਕ ਕਰਾਂਗੇ ਪਰ ਜੇ ਅੱਜ ਸ੍ਰੀ ਕਾਟਕ ਸਾਨ ਨੂੰ ਰੋਗ ਨੂੰ ਸਾਚ ਗੁਰੂ ਘਰ ਦਾ ਗੋਲਾ ਔਰ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਕੂਕਰ ਦੇ ਰੂਪ ਚ ਮੈਂ ਦਾਸ ਸਾਹਿਬ ਦੇ ਆਪ ਨੂੰ ਵੇਖਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਬਾਨਾ ਦਾ ਜੋ ਆਦੇਸ਼ ਸੀ ਹੁਕਮ ਸੀ ਕਿ ਜਿਹੜੇ 2007 ਤੋਂ 17 ਚ ਪੰਜਾਬ ਸਰਕਾਰ ਚ ਕੈਬਨਿਟ ਦੇ ਵਜ਼ੀਰ ਰਹੇ ਆ ਉਹ ਆਪ ਦਾ ਆ ਕੇ ਇਥੇ ਸਪਸ਼ਟੀਕਰਨ ਦੇਣ ਅਕਾਲ ਤੱਕ ਸਾਫ ਦਾ ਆਦੇਸ਼ ਮੰਨਦੇ ਆ ਦਾਸ ਆ ਜਿ ਇਥੇ ਗੁਰੂ ਦੇ ਚਰਨਾਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦੇ ਚਰਨਾਚੇ ਹਾਜ਼ਰ ਨਾਜ਼ਰ ਉਹਨਾਂ ਨੂੰ ਉਹਨਾਂ ਦੇ ਚਰਨ ਪਰਸ ਕੇ ਧੰ ਤਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਧੰ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਚ ਅਨਤਮਾਸਟਕ ਹੋ ਕੇ ਚਰਨ ਪਰਸ ਕੇ ਦਾਸ ਆ ਜਿ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਬਰਿਆਦ ਹੈ ਬੇਨਤੀ ਹੈ ਅਰਜੋਈ ਹੈ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਚ ਅਰਦਾਸ ਦੇ ਰੂਪ ਚ ਵੀ ਜਿੰਨੀ ਸੋਚੀ ਆ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ ਉਸੀ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ ਦੁਨੀਆਵੀ ਅਸੀਂ ਦੁਨੀਆਵੀ ਜੀ ਆ ਠੀਕ ਹੈ ਜੀ ਇਹ ਜੜੀਆਂ ਵਜ਼ੀਰੀਆਂ ਬਜ਼ੂਰੀਆਂ ਉਹ ਕੋ ਸਾਡੀ ਲਿਆਕਤ ਨਹੀਂ ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲ ਗਈ ਔਰ ਅਸੀਂ ਖਿੰਖਿਨ ਭੁੱਲਣਹਾਰ ਨਿਮਾਣੇ ਆ ਨਾ ਚੀਜ਼ਾਂ ਗੁਨੇਗਾਰ ਹਾਂ ਨੂਨ ਹਰਾਮੀ ਆ ਔਰ ਦਾਸ ਸ੍ਰੀ ਅਕਾਲ ਤੱਕ ਸਾਭ ਨੂੰ ਧੰਨ ਤਨ ਸੇਵ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝਨੇ ਆਪ ਦੀ ਬੇਨਤੀ ਪ੍ਰਿਆਜ ਰੱਖਤੀ ਐ ਕੋਈ ਦਲੀਲ ਨਹੀਂ ਠੀਕ ਹੈ ਜੀ ਕਿਉਂਕਿ ਗੁਰੂ ਸਾਹਿਬ ਜਾਨੀ ਜਾਨ ਸੱਚੇ ਪਾਤਸ਼ਾਹ ਸਮਰਾਟ ਨੇ ਔਰ ਸੱਚੇ ਪਾਤਸ਼ਾਹ ਦੇ ਤਖਤੋਂ ਸੱਚੇ ਪਾਤਸ਼ਾਹ ਜੀ ਦੇ ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ ਸਿਰ ਮੱਥੇ ਪ੍ਰਵਾਨ ਹੋਊਗਾ ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ ਝਾੜੂ ਵਰਦਾਰ ਹੋਣ ਦੇ ਨਾਤੇ ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾ ਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਹੈ ਇਹੀ ਦਾਸ ਦਾ ਸਪਸ਼ਟੀਕਰਨ ਇਹੀ ਦਾਸ ਦੀ ਅਰਜ਼ੋਈ ਹੈ ਇਹੀ ਦਾਸ ਦੀ ਬੇਨਤੀ ਹੈ ਜੀ ਜਦੋਂ ਤਾਂ ਕੱਲ ਗਲਤ ਤਾਂ ਮੰਗਿਆ ਹਾਂ ਜੀ ਪੰਜਾਬ ਤੋਂ 12 ਸਟੈਂਡ ਹੋਏ ਨਹੀਂ ਦੇਖੋ ਅੱਜ ਜੀ ਤੁਸੀਂ ਸ਼ਾਇਦ ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ ਅਸਲ ਵਿੱਚ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ ਦਾਸ ਭੁੱਲਨ ਹਰ ਨਾ ਚੀਜ਼ ਇਨਸਾਨ ਹੈ ਗੁਰੂ ਦੇ ਦਰ ਤੇ ਆਇਆ ਔਰ ਤਨ ਤਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਨ ਆਸਤੇ ਆਏ ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ ਮੇਰੇ ਨਾਲ ਸਿਆਸੀ ਗੱਲ ਕਰਨੀ ਹੈ ਬਾਹਰ ਕਰ ਲਿਓ ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ ਉਹ ਕਰਨੀ ਹੈ ਜਿਹੜਾ ਆਪਾਂ ਦੇਖਾਂਗੇ ਕਿ ਆਪ ਦਾ ਤੁਹੇ ਪੇਲੇ ਸਰਟੀਫਿਕੇਟ ਪੱਤਰ ਤੋਂ ਪੇਸ਼ ਜਦੋਂ ਸਤਿਕਰਨ ਕਾਟਕ ਸਾਹਿਬ ਨੂੰ ਮੰਗਿਆ ਕਿ ਆਪ ਤੁਹੇ ਪੇਸ਼ ਨਹੀਂ ਹੋਏ ਬਾਕੀ ਥੜੇ ਵੱਲ ਜੀ ਬਾਕੀ ਥੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ ਪਹਿਲਾ ਇਹ ਦਾਦੀ ਭਾਈ ਜੀ ਬਾਕੀ ਥੜੇ ਵੱਲੋਂ ਮੰਗਿਆ ਗਿਆ ਸੀ ਤੇ ਕਾਟਕ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਵੋਟਸ ਲੈਣ ਇਹ ਕਰਨ देखो मैं कोई गल किसी के बारे कोई टिप्पणी करती नहीं। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ ਉਹਨਾਂ ਸਾਰੇ ਪਾਸਿਓਂ ਬਾਗੀ ਨਾ ਨਾ ਹੁਣ ਤੇ ਆਪ ਦੀ ਜੋ ਮੈਂ ਮੈਂ ਬੇਨਤੀ ਕਰ ਤੂੰ ਕਿਉਂ ਐਵੇਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਨਾ ਲਓ ਸੁਆਗ ਮੇਰੀ ਉਹ ਸੁਣਤਾ ਲੋ ਯਾਰ ਫਿਰ ਦੱਸੋ ਸਵਾਲ ਲਾ ਤੋ ਸੁਣ ਲੀ ਬੀ ਤਾਂ ਮੰਤ ਸਿੰਘ ਬਾਦੋਂ ਦਾ ਖਿਮਾ ਰਚਨਾ ਪੱਤਰ ਨੂੰ ਆਪਣਾ ਸਪਸ਼ਟਿਕਰਣ ਬਣਾ ਕੇ ਦੇ ਕੇ ਗਏ ਤੁਸੀਂ ਵੀ ਉਸੇ ਅਧਾਰ ਤੇ ਸਪਸ਼ਟਿਕਰਣ ਦੇ ਕੇ ਗਏ ਤੋ ਪੱਤਰ ਪਾਜੀ ਮੈਂ ਇੱਕ ਬੇਨਤੀ ਕਰਦੇ ਹਾਂ ਜੀ ਤੁਸੀਂ ਕੇਸਦਾਰ ਤੇ ਆਏ ਹੋ ਤੁਸੀਂ ਮੈਂ ਗੁੱਸਾ ਨਾ ਕਰ ਜਿਓ ਕੋਈ ਨਾ ਮੈਨੂੰ ਮਿਸ ਅੰਡਰਸਟੈਂਡ ਕਰ ਲਿਓ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ ਕਿਸੇ ਦੀ ਕਿੰਨੀ ਆਸਥਾ ਉਹਦੇ ਬਾਰੇ ਦਾਸ ਕੀ ਕਹਿ ਸਕਦਾ ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪਾ ਘਰੇ ਛੱਡ ਕੇ ਆਇਓ ਢਹਿ ਕੇ ਆਇਓ ਢੇਰੀ ਹੋ ਕੇ ਆਇਓ ਗੁਰੂ ਸਾਹਿਬ ਜਾਨੀ ਜਾਨ ਨੇ ਇੱਥੇ ਦੇ ਵੱਧ ਦਿਮਾਗ ਲੜਾਇਆ ਤੇ ਸਿਆਣਪਾ ਲੜਾਈਆਂ ਤੇ ਫਿਰ ਮਾਲਕ ਸਮਰੱਥ ਨੇ ਇਸ ਲਈ ਦਾਸ ਦੀ ਕੋਈ ਅਪੀਲ ਨਹੀਂ ਇਹ ਤਾਂ ਹੈ ਗੁਰੂ ਘਰ ਦੇ ਨਿਮਾਣੇ ਜੇ ਸੇਵਕ ਨਾ ਚੀਜ਼ ਇਨਸਾਨ ਗੁਰੂ ਘਰ ਦੇ ਗੋਲੇ ਗੁਰੂ ਘਰ ਦੇ ਕੂਕਰ ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਾਂਦੇ ਹੋ ਮੇਰਾ ਮੈਂ ਤਾਂ ਆਪਦੀ ਗੱਲ ਕਰ ਸਕਦਾ ਜਿਹੜੇ ਸਿਆਣਪਾ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ ਮੰਨਨੀ ਨਾ ਮੰਨਨੀ ਸੀਗੇ ਨਹੀਂ ਸੀਗੇ ਮਾਲਕ ਤਾਂ ਜਾਣਦਾ ਹੀ ਹੈ ਨਾ ਜੀ ਮਾਲਕ ਤਾਂ ਲਕੋਲਣਗੇ ਇਹ ਤਾਂ ਉਹ ਅਕਸਰ ਹੈ